ਸਾਧ ਸੰਗਤ ਵਿੱਚ ਜਾਏ ਕੇ ਗੋਬਿੰਦ ਦੇ ਗੁਣ ਗਾਉਣੇ ਨੇ ਤੇ ਨਾਮ ਅਸੀਂ ਜਪਣੇ ਨੇ ਤੇ ਹੋਰਾਂ ਨੂੰ ਜਪਾਉਣੇ ਨੇ। ਖੋਲ ਕੇ ਸਿੱਖ ਇਤਿਹਾਸ ਦੇ ਪੰਨੇ ਪੜ੍ਹਨੇ ਅਤੇ ਪੜ੍ਹਾਉਣੇ ਨੇ ਤੇ ਚਾਰ ਚੁਫੇਰੇ ਚਾਨਣ ਕਰਕੇ ਹਨੇਰੇ ਦੂਰ ਭਜਾਉਣੇ ਨੇ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਚੀਫ ਆਰਗੇਨਾਈਜ਼ਰ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਡਾਕਟਰ ਸੁਰਜੀਤ ਕੌਰ ਜੀ ਦੁਆਰਾ ਹੁਕਮ ਕੀਤਾ ਗਿਆ ਤੇ ਉਹਨਾਂ ਨੇ ਜਿਹੜਾ ਵਿਸ਼ਾ ਦਿੱਤਾ ਹੈ, ਸ਼ਲੋਕ ਮਹੱਲਾ ਨੌਵਾਂ ਦੇ ਸੰਦੇਸ਼ਾਂ ਚੋਂ ਪਲ ਚੁੱਕ ਜੀਵਨ ਦੀ ਤਾਰ। ਆਪ ਸਰਬੱਤ ਸੰਗਤਾਂ ਅਸੀਸਾਂ ਬਖਸ਼ੋ ਜੀ ਕਿ ਇਸ ਵਿਸ਼ੇ ਦਾ ਨਿਭਾਅ ਹੋ ਸਕੇ। ਇਸ ਨਿਮਾਣੀ ਜਿਹੀ ਬੁੱਧੀ ਅਨੁਸਾਰ ਆਪ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ ਜਾ ਰਹੀ ਹਾਂ। ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀਕਰਿਆ ਗਈ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੂਜੇ ਧਰਮ ਨੂੰ ਬਚਾਉਣ ਲਈ ਸ਼ਹਾਦਤ ਦਿੱਤੀ ਤੇ ਇਹ ਗੱਲ ਕੋਈ ਸਧਾਰਨ ਨਹੀਂ ਸੀ। ਇਹ ਤਾਂ ਹੱਕ ਤੇ ਸੱਚ ਦੀ ਲੜਾਈ ਸੀ, ਮਨੁੱਖਤਾ ਦੇ ਅਧਿਕਾਰਾਂ ਦੀ ਰਾਖੀ ਦੀ ਲੜਾਈ ਸੀ, ਧਰਮ ਦੀ ਆਜ਼ਾਦੀ ਤੇ ਇਨਸਾਫ ਦੀ ਲੜਾਈ ਸੀ। ਜ਼ਬਰਦਸਤੀ ਕਿਸੇ ਨੂੰ ਧਰਮ ਛੱਡਣ ਲਈ ਮਜਬੂਰ ਕਰਨਾ ਤੇ ਜ਼ਬਰਦਸਤੀ ਦੂਸਰੇ ਦਾ ਧਰਮ ਅਪਣਾਉਣ ਲਈ ਕਹਿਣਾ, ਉਹਦੇ ਵਿਰੁੱਧ ਇਹ ਲੜਾਈ ਲੜੀ ਗਈ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ। ਜਨੇਊ ਪਾਉਣ ਦੀ ਜਿਸ ਰਸਮ ਨੂੰ ਪਹਿਲੇ ਜਾਮੇ ਵਿੱਚ ਗੁਰੂ ਸਾਹਿਬਾਂ ਨੇ ਰੱਦ ਕਰ ਦਿੱਤਾ ਸੀ ਤੇ ਨੌਵੇਂ ਜਾਮੇ ਨੂੰ ਉਸੇ ਜੰਜੂ ਨੂੰ ਬਚਾਉਣ ਦੀ ਖਾਤਰ ਸ਼ਹਾਦਤ ਦਾ ਜਾਮ ਪੀਤਾ ਗਿਆ।
ਐਡੀ ਵੱਡੀ ਤਾਕਤ ਨਾਲ ਮੱਥਾ ਲਾਉਣਾ ਸੌਖਾ ਨਹੀਂ ਸੀ, ਪਰ ਗੁਰੂ ਸਾਹਿਬਾਨ ਨੇ ਦਲੇਰੀ ਵਿਖਾਈ ਤੇ ਧਰਮ ਨਿਰਪੱਖਤਾ ਦੀ ਅਜਿਹੀ ਮਿਸਾਲ ਗੁਰੂ ਨਾਨਕ ਦੇਵ ਜੀ ਦੇ ਘਰ ਤੋਂ ਇਲਾਵਾ ਤੁਹਾਨੂੰ ਕਿਧਰੇ ਵੀ ਨਹੀਂ ਮਿਲਦੀ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਕੱਟੜ ਮਜ਼ਹਬੀ ਨੀਤੀਆਂ ਦੇ ਵਿਰੁੱਧ ਸੀ ਤੇ ਧਰਮ ਦੀ ਆਜ਼ਾਦੀ ਲਈ ਕੀਤਾ ਗਿਆ ਸ਼ਾਂਤਮਈ ਵਿਰੋਧ ਸੀ। ਸੋ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਦੀ ਫਿਲਾਸਫੀ ਤੇ ਉਹਨਾਂ ਦੁਆਰਾ ਮਹਾਨ ਕਾਰਜਾਂ ਨੂੰ ਗੁਰੂ ਪਰੰਪਰਾ ਅਧੀਨ ਰੱਖ ਕੇ ਫੇਰ ਹੀ ਸਮਝਿਆ ਜਾ ਸਕਦਾ ਹੈ, ਸਾਨੂੰ ਫੇਰ ਹੀ ਸਮਝ ਪੈ ਸਕਦੀ ਆ। ਇਹ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਗੁਰੂ ਸਾਹਿਬ ਦੁਆਰਾ ਰਚਿਤ ਬਾਣੀ ਪੂਰੇ ਵਿਸ਼ਵ ਨੂੰ ਭਾਈਚਾਰੇ ਦਾ ਸੰਦੇਸ਼ ਦਿੰਦੀ ਹੋਈ ਬਲ ਯੁਕਤ ਜੀਵਨ ਦੀ ਦਾਤ ਬਖਸ਼ਿਸ਼ ਕਰਦੀ ਹੈ। ਗੁਰੂ ਸਾਹਿਬਾਨ ਨੇ ਜਿੱਥੇ ਸਮਕਾਲੀ ਸਮਾਜ ਨੂੰ ਮਜ਼ਬੂਤ ਕੀਤਾ ਤੇ ਉੱਥੇ ਸਾਨੂੰ ਉਹਨਾਂ ਨੇ ਮਾਨਸਿਕ ਸ਼ਕਤੀ ਵੀ ਪ੍ਰਦਾਨ ਕੀਤੀ। ਬਾਣੀ ਦੇ ਨਾਲ ਨਾਲ ਆਪਣੇ ਜੀਵਨ ਵਿਚਾਰ ਰਾਹੀਂ ਅਜਿਹੀਆਂ ਉਦਾਹਰਨਾਂ ਕਾਇਮ ਕੀਤੀਆਂ ਜਿਨ੍ਹਾਂ ਦੀ ਪੂਰੀ ਦੁਨੀਆ ਤੇ ਕਿਧਰੇ ਵੀ ਹੋਰ ਮਿਸਾਲ ਸਾਨੂੰ ਨਹੀਂ ਮਿਲਦੀ। ਉਹਨਾਂ ਭਾਰਤੀ ਸਮਾਜ ਨੂੰ ਤੋੜਨ ਵਾਲੀਆਂ ਜ਼ਬਰੀ ਤਾਕਤਾਂ ਜਿਹੜੀਆਂ ਉਸ ਵੇਲੇ ਹਿੰਦੁਸਤਾਨ ਦੀ ਅਣਖ ਤੇ ਅਜ਼ਮਤ ਨੂੰ ਵੰਗਾਰ ਰਹੀਆਂ ਸਨ ਜਿਹੜੀਆਂ, ਉਹਨਾਂ ਦਾ ਸ਼ਾਂਤਮਈ ਪਰ ਫੌਲਾਦੀ ਜਜ਼ਬੇ ਦੇ ਨਾਲ ਵਿਰੋਧ ਕੀਤਾ ਤੇ ਗੁਰੂ ਸਾਹਿਬਾਨ ਨੇ ਜ਼ੁਲਮ ਦੇ ਵਿਰੁੱਧ ਆਵਾਜ਼ ਬੁਲੰਦ ਕੀਤੀ ਅਤੇ ਦਿੱਲੀ ਦੇ ਚਾਂਦਨੀ ਚੌਕ ਵਿੱਚ ਆਪਣਾ ਬਲੀਦਾਨ ਦੇ ਕੇ ਔਰੰਗਜ਼ੇਬ ਦੇ ਮਜ਼ਹਬੀ ਕਾਨੂੰਨ ਦੇ ਨਾਪਾਕ ਇਰਾਦੇ ਨੂੰ ਸਦਾ ਲਈ ਖਤਮ ਕਰ ਦਿੱਤਾ। ਸੋ ਸਾਧ ਸੰਗਤ ਜੀ, ਜਿਹੜਾ ਮਨੁੱਖ ਜਿੰਨਾ ਮਹਾਨ ਹੋਵੇਗਾ, ਉਸ ਦੀ ਰਚਨਾ ਵੀ ਓਨੀ ਹੀ ਮਹਾਨ ਹੋਵੇਗੀ। ਮਨੁੱਖ ਦੀ ਅਸਲ ਮਹਾਨਤਾ ਦਾ ਅਰਥ ਉਸ ਦੀ ਆਤਮਾ ਦੀ ਮਹਾਨਤਾ ਹੈ, ਉਸ ਦੇ ਵਿਚਾਰਾਂ ਦੀ ਮਹਾਨਤਾ ਹੈ ਤੇ ਉਸ ਦੇ ਵਿਚਾਰਾਂ ਨੂੰ ਜਦੋਂ ਕਲਮਬੰਦ ਕੀਤਾ ਜਾਂਦਾ ਹੈ ਤੇ ਫਿਰ ਉਸ ਦੀ ਜਿਹੜੀ ਮਹਾਨਤਾ ਹੈ, ਉਹ ਸਰਬ ਸੰਸਾਰ ਦੇ ਸਾਹਮਣੇ ਆਉਂਦੀ ਹੈ। ਸੋ ਮਹਾਨ ਆਤਮਾ ਦੁਆਰਾ ਰਚਨਾ ਇੱਕ ਐਸਾ ਮਾਰਗ ਸਾਧਨ ਹੈ ਜਿਸ ਲਈ ਸਾਨੂੰ ਉਸ ਮਹਾਨ ਆਤਮਾ ਦੀ ਸੋਝੀ ਤੇ ਉਸ ਮਹਾਨ ਆਤਮਾ ਦੇ ਦਰਸ਼ਨ ਹੁੰਦੇ ਨੇ। ਗੁਰੂ ਤੇਗ ਬਹਾਦਰ ਜੀ ਦੀ ਬਾਣੀ ਅਤੀ ਉੱਤਮ ਕਾਵਿ ਦੇ ਰੂਪ ਵਿੱਚ ਹੈ। ਉਹਨਾਂ ਦੇ ਨਿਰਮਲ ਹਿਰਦੇ ਦਾ ਸਹਿਜ ਸੰਗੀਤ ਹੈ।
ਅਤੇ ਸਾਡੀ ਆਤਮਾ ਨੂੰ ਝੰਜੋੜਦੀ ਹੈ ਅਤੇ ਅਹਿਸਾਸ ਕਰਵਾਉਂਦੀ ਹੈ ਕਿ ਸਭ ਸੰਸਾਰ ਪਦਾਰਥ ਨਾਸ਼ਮਾਨ ਹਨ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਜੋ ਉਪਜਿਓ ਸੋ ਬਿਨਸੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੈ, ਛਾਡ ਸਗਲ ਜੰਜਾਲ। ਸੋ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਾ ਗੁਰਮਤਿ ਧਾਰਾ ਵਿੱਚ ਆਪਣਾ ਵਿਸ਼ੇਸ਼ ਯੋਗਦਾਨ ਹੈ ਅਤੇ ਉਹਨਾਂ ਦੀ ਬਾਣੀ ਦਾ ਪ੍ਰਭਾਵ ਅਜਿਹਾ ਹੈ ਕਿ ਮਨੁੱਖ ਅੰਦਰ ਅੰਦਰੂਨੀ ਬਲ ਦਾ ਆ ਜਾਣਾ ਸੁਭਾਵਿਕ ਹੈ ਤੇ ਜੋ ਵੀ ਇੱਕ ਵਾਰ ਪੜ੍ਹ ਲਵੇ ਜਾਂ ਸੁਣ ਲਵੇ, ਉਸ ਦਾ ਹਿਰਦਾ ਸਕੂਨ ਨਾਲ ਭਰ ਜਾਂਦਾ ਹੈ। ਕਿਸੇ ਦਾ ਮਨ ਕਿੰਨਾ ਵੀ ਕਠੋਰ ਹੋਵੇ, ਉਹ ਇੱਕ ਵਾਰ ਜੇ ਰੁਕ ਕੇ ਸੁਣੇ ਤੇ ਸੋਚਣ ਤੇ ਮਜਬੂਰ ਹੋ ਜਾਂਦਾ ਹੈ ਕਿ ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ। ਸੋ ਨੌਵੇਂ ਪਾਤਸ਼ਾਹ ਆਪਣੀ ਬਾਣੀ ਵਿੱਚ ਮਨੁੱਖ ਨੂੰ ਪਹਿਲਾਂ ਸੁਚੇਤ ਕਰਦੇ ਨੇ, ਫਿਰ ਵੰਗਾਰਦੇ ਨੇ ਤੇ ਫਿਰ ਸਾਹਸ ਭਰਦੇ ਨੇ ਅਤੇ ਇਹ ਨਿਰੋਲ ਸਿਰਫ ਤੇ ਸਿਰਫ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਹੀ ਹਿੱਸੇ ਆਇਆ ਹੈ। ਸੋ ਪੰਜਾਬੀ ਦੇ ਇੱਕ ਮਹਾਨ ਕਵੀ ਨੇ ਪ੍ਰੋਫੈਸਰ ਪੂਰਨ ਸਿੰਘ ਜੀ, ਉਹਨਾਂ ਨੇ ਧੰਨ ਗੁਰੂ ਤੇਗ ਬਹਾਦਰ ਜੀ ਦੀ ਉਪਮਾ ਵਿੱਚ ਲਿਖਿਆ ਹੈ ਕਿ ਗੁਰੂ ਜੀ ਦੀ ਬਾਣੀ ਕਣੀਆਂ ਵਾਂਗ ਹੈ ਤੇ ਜਦੋਂ ਵਰ ਰਹੀਆਂ ਹੋਣ ਤਾਂ ਪਤਾ ਨਹੀਂ ਲੱਗਦਾ ਮਨੁੱਖ ਕਦੋਂ ਭਿੱਜ ਜਾਂਦਾ ਹੈ। ਇਹ ਕਣੀਆਂ ਪੈ ਰਹੀਆਂ ਹੋਣ ਤਾਂ ਕੋਈ ਕਿੰਨੀ ਵੀ ਲੰਮੀ ਤਾਣ ਸੁੱਤਾ ਹੋਵੇ ਤੇ ਉਸ ਨੂੰ ਸਤਿਗੁਰਾਂ ਦੀ ਪਨਾਹ ਦੇ ਵਿੱਚ ਉੱਠਣਾ ਹੀ ਪੈਂਦਾ ਹੈ। ਤੇ ਉਹਨਾਂ ਦੇ ਰਚੇ ਹੋਏ 57 ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਤਲਿਕ ਭਾਗ ਵਿੱਚ ਦਰਜ ਕੀਤੇ ਗਏ ਤੇ ਇਹਨਾਂ ਦਾ ਅਧਿਐਨ ਕਰਨ ਉਪਰੰਤ ਉਹਨਾਂ ਦੀ ਬਾਣੀ ਸਭ ਤੋਂ ਪਹਿਲਾਂ ਸਾਡਾ ਧਿਆਨ ਖਿੱਚਦੀ ਹੈ, ਜਿਸ ਵਿੱਚ ਮਨ ਜਿਹੜਾ ਹੈ ਸਾਡਾ ਵੈਰਾਗ ਨਾਲ ਭਰ ਜਾਂਦਾ ਹੈ, ਜਿਹਦੇ ਵਿੱਚ ਜੀਵਨ ਦੀਆਂ ਸਾਰੀਆਂ ਹੀ ਸੱਚਾਈਆਂ ਨੂੰ ਉਹਨਾਂ ਨੇ ਪੇਸ਼ ਕੀਤਾ ਹੈ। ਸੋ ਬੰਧਨਕਾਰੀ ਸੰਸਾਰਿਕਤਾ ਤੋਂ ਹੋ ਕੇ ਜਿਹੜੀ ਸਮਾਜ ਦੇ ਵਿੱਚ ਵਿਚਰਨ ਦੀ ਸ਼ਕਤੀ ਹੈ, ਉਸ ਦੇ ਸੰਕਲਪ ਨੂੰ ਗੁਰੂ ਸਾਹਿਬਾਨ ਨੇ ਸਾਡੇ ਅੱਗੇ ਰੱਖਿਆ ਹੈ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਜਹ ਬਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ, ਕਹੁ ਨਾਨਕ ਸੁਨ ਰੇ ਮਨਾ ਤੈ ਨਰ ਮਾਥੇ ਭਾਗ। ਕਿ ਗੁਰੂ ਸਾਹਿਬਾਨ ਦੇ ਸ਼ਲੋਕ ਵਿੱਚ ਜਿੱਥੇ ਅਧਿਆਤਮਕਤਾ ਦੱਸੀ ਗਈ ਹੈ, ਉੱਥੇ ਇਹਨਾਂ ਸ਼ਲੋਕਾਂ ਦੇ ਅੰਦਰ ਸਦਾਚਾਰ ਤੇ ਸਮਾਜਿਕ ਜੀਵਨ ਦੀ ਵਿਆਖਿਆ ਵੀ ਸਾਨੂੰ ਮਿਲਦੀ ਹੈ। ਗੁਰੂ ਤੇਗ ਬਹਾਦਰ ਜੀ ਦੀ ਜੀਵਨ ਵਿਚਾਰਧਾਰਾ ਇੱਕ ਮਹੱਤਵਪੂਰਨ ਨੁਕਤਾ ਦਰਸਾਉਂਦੀ ਹੈ ਜੋ ਕਿ ਸਾਨੂੰ ਦੱਸਦੀ ਹੈ ਕਿ ਗੁਲਾਮੀ ਜਾਂ ਮੁਥਾਜੀ ਵਾਲਾ ਜੀਵਨ ਦੁੱਖਾਂ ਵਾਲਾ ਜੀਵਨ ਹੈ। ਜਿਵੇਂ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਬਾ ਫਰੀਦ ਜੀ ਫਰਮਾਉਂਦੇ ਨੇ ਕਿ ਬਾਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਏਵੇ ਰਖਸੀ ਜਿਉ ਸਰੀਰੋ ਦੇਹ। ਸੋ ਕਦੇ ਵੀ ਗੁਰੂ ਸਾਹਿਬ ਸਾਨੂੰ ਮੁਥਾਜੀ ਵਾਲਾ ਜੀਵਨ ਜਿਉਣ ਦੇ ਲਈ ਨਹੀਂ ਕਹਿੰਦੇ। ਤੇ ਇਹੋ ਹੀ ਸਾਡੇ ਲਈ ਬਲ ਯੁਕਤ ਜੀਵਨ ਦੀ ਅਦੁੱਤੀ ਦਾਤ ਹੈ ਕਿ ਸਾਡੇ ਵਿੱਚੋਂ ਸਾਹਸ ਭਰਦੇ ਨੇ, ਸਾਨੂੰ ਜੀਵਨ ਦੀ ਜਾਚ ਦੱਸਦੇ ਨੇ। ਤੇ ਪ੍ਰਭੂ ਨਾਲ ਜੁੜੇ ਰਹਿਣ ਨਾਲ ਹੀ ਜੀਵ ਜਿਹੜਾ ਹੈ ਉਹ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੁੰਦਾ ਹੈ, ਨਹੀਂ ਤਾਂ ਉਹ ਦਰ ਦਰ ਭਟਕਦਾ ਫਿਰਦਾ ਹੈ। ਤੇ ਆਪਣੇ ਸਵੈ ਹਿੱਤਾਂ ਦੀ ਖਾਤਰ, ਤੁਸੀਂ ਦੇਖਿਆ ਹੀ ਹੈ, ਆਮ ਹੀ ਦੇਖਿਆ ਜਾਂਦਾ ਹੈ ਕਿ ਆਪਣੇ ਸਵੈ ਹਿੱਤਾਂ ਦੀ ਖਾਤਰ ਉਹ ਜਣੇ ਖਣੇ ਦੀ ਸੇਵਾ ਕਰਦਾ ਹੈ, ਚਾਪਲੂਸੀ ਕਰਦਾ ਹੈ। ਸੋ ਗੁਰੂ ਸਾਹਿਬ ਕਹਿੰਦੇ ਨੇ ਕਿ ਉਹ ਮਨੁੱਖ, ਅਜਿਹਾ ਮਨੁੱਖ ਆਪਣੇ ਜੀਵਨ ਦੀ ਬਾਜ਼ੀ ਹਾਰ ਲੈਂਦਾ ਹੈ। ਸੋ ਗੁਰੂ ਤੇਗ ਬਹਾਦਰ ਜੀ ਫਰਮਾਉਂਦੇ ਨੇ ਕਿ ਸੁਖ ਕੇ ਹੇਤ ਬਹੁਤ ਬਹੁਤ ਦੁਖ ਪਾਵਤ ਸੇਵ ਕਰਤ ਜਨ ਜਨ ਕੀ। ਕਿ ਸੁੱਖਾਂ ਨੂੰ ਲੱਭਣ ਦੇ ਲਈ ਮਨੁੱਖ ਜਿਹੜਾ ਹੈ ਉਹ ਦਰ ਦਰ ਤੇ ਭਟਕਦਾ ਹੈ ਤੇ ਜਣੇ ਖਣੇ ਦੀ ਸੇਵਾ ਕਰਦਾ ਫਿਰਦਾ ਹੈ। ਸੋ ਇਸ ਜੀਵਨ ਤੋਂ ਬਾਹਰ ਕੱਢਿਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਹਰ ਹਾਲਤ ਦੇ ਵਿੱਚ ਆਜ਼ਾਦੀ ਵਾਲਾ ਜੀਵਨ ਜਿਉਣ ਦੀ ਪ੍ਰੇਰਨਾ ਦਿੰਦੇ ਆ ਤੇ ਆਜ਼ਾਦ ਹੋ ਕੇ ਭਾਵੇਂ ਸਾਨੂੰ ਕੁਰਬਾਨ ਹੋਣਾ ਪਵੇ, ਪਰ ਧਰਮ ਦੇ ਹੇਤ ਕੋਈ ਵੀ ਸਾਕਾ ਕਰਨਾ ਪਵੇ, ਜਿਹੜਾ ਕਿ ਉਹਨਾਂ ਨੇ ਆਪ ਕਰਕੇ ਦਿਖਾਇਆ, ਉਸ ਚੀਜ਼ ਦੇ ਵਿੱਚੋਂ ਸਾਨੂੰ ਬਾਹਰ ਕੱਢ ਕੇ ਤੇ ਸਾਨੂੰ ਇੱਕ ਆਜ਼ਾਦ ਜੀਵਨ ਜਿਉਣ ਦੀ ਪ੍ਰੇਰਨਾ ਦਿੰਦੇ ਆ। ਔਰ ਉਸੇ ਅਨੁਸਾਰ ਸਾਨੂੰ ਉਹਨਾਂ ਨੇ ਸਿਧਾਂਤ ਬਖਸ਼ੇ ਆ ਤੇ ਸਾਨੂੰ ਉਹਨਾਂ ਸਿਧਾਂਤਾਂ ਦੇ ਉੱਤੇ ਚੱਲਣਾ ਚਾਹੀਦਾ ਹੈ। ਗੁਰੂ ਸਾਹਿਬ, ਇਹ ਨਹੀਂ ਹੈ ਕਿ ਅਸੀਂ ਗੁਰੂ ਸਾਹਿਬਾਂ ਦੀ ਬਾਣੀ ਨੂੰ ਪੜ੍ਹ ਲਿਆ ਜਾਂ ਉਹਨਾਂ ਦੇ ਸ਼ਲੋਕ ਉਚਾਰਨ ਕਰ ਲਏ ਤੇ ਬਸ ਉੱਥੋਂ ਤੱਕ ਹੀ ਸੀਮਤ ਹੈ, ਕਿਉਂਕਿ ਇਹ ਭੋਗ ਦੇ ਸ਼ਲੋਕ ਵੀ ਕਿਹਾ ਜਾਂਦਾ ਹੈ ਇਹਨਾਂ ਸ਼ਲੋਕਾਂ ਨੂੰ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਅਖੀਰਲੀ ਬਾਣੀ ਹੈ। ਸੋ ਕਈ ਵਾਰੀ ਦੇਖਿਆ ਗਿਆ ਕਿ ਅਸੀਂ ਬਸ ਸ਼ਲੋਕ ਪੜ੍ਹ ਕੇ ਅਰਦਾਸ ਕੀਤੀ ਤੇ ਘਰ ਨੂੰ ਚਲੇ ਜਾਂਦੇ ਆ, ਪਰ ਜਦੋਂ ਇਹਨਾਂ ਸ਼ਲੋਕਾਂ ਨੂੰ ਅਸੀਂ ਡੂੰਘਾਈ ਨਾਲ ਵਿਚਾਰ ਕਰਾਂਗੇ ਤਾਂ ਸਾਨੂੰ ਬਲ ਯੁਕਤ ਜੀਵਨ ਦੀ ਦਾਤ, ਅਦੁੱਤੀ ਦਾਤ, ਇਲਾਹੀ ਦਾਤ ਇਹਨਾਂ ਸ਼ਲੋਕਾਂ ਤੋਂ ਹੀ ਮਿਲਦੀ ਹੈ। ਸੋ ਮੈਂ ਬਹੁਤਾ ਸਮਾਂ ਨਹੀਂ ਲੈਂਦੀ, ਮੇਰਾ ਆਲਰੇਡੀ ਸਮਾਂ ਜ਼ਿਆਦਾ ਹੋ ਚੁੱਕਾ ਹੈ। ਮੈਂ ਇਹੀ ਕਹਾਂਗੀ ਕਿ ਸਾਨੂੰ ਗੁਰੂ ਸਾਹਿਬਾਂ ਦੀ ਬਾਣੀ ਨਾਲ ਜੁੜਨਾ ਚਾਹੀਦਾ ਹੈ ਤੇ ਸਾਨੂੰ ਆਪਣੇ ਜੀਵਨ ਦੇ ਵਿੱਚ ਜਿਹੜੀ ਹੈ, ਇਹ ਜਿਹੜੀ ਦਾਤ ਹੈ ਬਲਯੁਕਤ ਜੀਵਨ ਦੀ, ਉਹ ਪ੍ਰਾਪਤ ਜ਼ਰੂਰ ਕਰਨੀ ਚਾਹੀਦੀ ਹੈ ਕਿ ਕਲਮ ਥੱਕ ਗਈ, ਸਿਆਹੀ ਵੀ ਮੁੱਕ ਜਾਣੀ, ਸੋਹਲੇ ਗੁਰਾਂ ਦੇ ਮੈਥੋਂ ਨਹੀਂ ਲਿਖੇ ਜਾਣੇ। ਤੇ ਤੇਰੇ ਹਾਣ ਦੇ ਸਾਡੇ ਕੋਲ ਸ਼ਬਦ ਹੈ ਨਹੀਂ, ਤੇ ਕੁਰਬਾਨ ਹੋਣ ਦੇ ਗੁਰ ਨਹੀਂ ਸਿੱਖੇ ਜਾਣੇ, ਕੁਰਬਾਨ ਹੋਣ ਦੇ ਗੁਰ ਨਹੀਂ ਸਿੱਖੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।